ਦੋਸਤੋ, ਪੰਜਾਬ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ 2025 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਬਿਲਕੁਲ ਸਿੱਧੀ ਭਰਤੀ ਹੈ ਜੀ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਏਜ ਲਿਮਿਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੋਸਟਾਂ ਆਊਟ ਕੀਤੀਆਂ ਗਈਆਂ, ਡਰਾਈਵਰ, ਸੁਪਰਵਾਈਜ਼ਰ ਅਤੇ ਹੋਰ ਵੱਖ-ਵੱਖ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਵਿੱਦਿਅਕ ਯੋਗਤਾ ਜੀ, 12ਵੀਂ ਤੁਸੀਂ ਪਾਸ ਕੀਤੀ ਹੈ ਜਾਂ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਜਾਂ ਡਿਪਲੋਮਾ ਤੁਸੀਂ ਕੰਪਲੀਟ ਕੀਤਾ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Homi Bhabha Cancer Hospital and Research Centre Punjab ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਰਿਪੋਰਟਿੰਗ ਟਾਈਮ ਹੈ ਜੀ 9:30 ਵਜੇ ਤੋਂ ਲੈ ਕੇ 11 ਵਜੇ ਦੇ ਵਿਚਕਾਰ ਤੁਸੀਂ ਰਿਪੋਰਟ ਕਰਨੀ ਹੋਵੇਗੀ ਅਤੇ ਕੀ ਕੀ ਡਾਕੂਮੈਂਟ ਤੁਸੀਂ ਲੈ ਕੇ ਪਹੁੰਚਣਾ ਹੋਵੇਗਾ, ਕਿਸ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਸਭ ਤੋਂ ਪਹਿਲਾਂ ਤੁਸੀਂ ਐਡਰੈਸ ਨੋਟ ਕਰ ਲਓ ਜਿਸ ਐਡਰੈਸ ਤੇ ਤੁਸੀਂ ਇੰਟਰਵਿਊ ਪਹੁੰਚਣਾ ਜੀ। Homi Bhabha Cancer Hospital and Research Centre, New Chandigarh, Mid City, SS Nagar, Punjab ਦੇ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ ਜੀ। ਦੋਸਤੋ, Post and detail, qualification, number of post, salary ਅਤੇ ਇੰਟਰਵਿਊ ਦੀ ਡੇਟ ਕੁਝ ਇਸ ਪ੍ਰਕਾਰ ਹੋਵੇਗੀ ਜੀ। ਨੰਬਰ 1 ਆ ਜੀ, ਅਸਿਸਟੈਂਟ ਐਡਮਿਨਿਸਟ੍ਰੇਟਿਵ ਅਫਸਰ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਲਈ 7/5/2025 ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਦੋਸਤੋ, ਕੁਆਲੀਫਿਕੇਸ਼ਨ ਰੱਖੀ ਗਈ ਹੈ ਜੀ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਜਾਂ ਫਿਰ ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਹਿਊਮਨ ਰਿਸੋਰਸ ਮੈਨੇਜਮੈਂਟ ਵਿੱਚ, 2 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ। ਉਮਰ ਹੱਦ ਜੀ 35 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ ਇੱਕ, 30 ਤੋਂ ਲੈ ਕੇ 35,000 ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ, ਜਾਂ ਫਿਰ ਤੁਸੀਂ ਮੇਰੀ ਆਫੀਸ਼ੀਅਲ ਵੈਬਸਾਈਟ jobalertsbyhardeep.com ਦੇ ਉੱਪਰ ਵੀ ਜਾ ਕੇ ਨੋਟੀਫਿਕੇਸ਼ਨ ਪ੍ਰਾਪਤ ਕਰ ਸਕੋਗੇ। ਦੋਸਤੋ, ਪੰਜਾਬ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਆਊਟ ਕੀਤੀਆਂ ਜਾਂਦੀਆਂ ਡੇਲੀ, ਉਹਨਾਂ ਦੀ ਪ੍ਰੋਪਰ ਜਾਣਕਾਰੀ ਨੋਟੀਫਿਕੇਸ਼ਨ ਦੇ ਨਾਲ ਮੈਂ ਆਪਣੀ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਡੇਲੀ ਅਪਡੇਟ ਕਰਦਾ ਜੀ। ਕਿਰਪਾ ਕਰਕੇ ਮੇਰੀ ਵੈਬਸਾਈਟ ਤੇ ਵਿਜ਼ਿਟ ਜ਼ਰੂਰ ਕਰਿਓ ਜੀ। ਦੋਸਤੋ, ਪੋਸਟ ਨੰਬਰ 2 ਜੀ, ਪੋਸਟ ਹੈ ਡਰਾਈਵਰ ਦੀ। ਇੰਟਰਵਿਊ ਡੇਟ ਸੇਮ ਹੈ ਜੀ, 7/5/2025 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਅਪਲਾਈ ਕਰ ਸਕਦੇ ਨੇ ਜੀ ਐਕਸ ਸਰਵਿਸਮੈਨ, ਜਿਨ੍ਹਾਂ ਨੇ 15 ਸਾਲ ਦੀ ਸਰਵਿਸ ਕੰਪਲੀਟ ਕੀਤੀ ਹੋਵੇ, 12ਵੀਂ ਕਲਾਸ ਉਹਨਾਂ ਨੇ ਪਾਸ ਕੀਤੀ ਹੋਵੇ, ਡਰਾਈਵਿੰਗ ਲਾਇਸੈਂਸ ਉਹਨਾਂ ਕੋਲ ਹੋਣਾ ਜ਼ਰੂਰੀ ਹੈ ਜੀ ਅਤੇ original discharge book, driving licence ਆਦਿ ਉਹਨਾਂ ਕੋਲ ਹੋਣੇ ਜ਼ਰੂਰੀ ਹੋਣਗੇ ਜੀ ਜਦੋਂ ਇੰਟਰਵਿਊ ਲਈ ਪਹੁੰਚਣਗੇ ਜੀ। 30 ਸਾਲ ਪਲੱਸ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਟੋਟਲ ਪੋਸਟਾਂ ਨੇ 2, 23,220 ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ।
ਪ੍ਰੈਕਟੀਕਲ ਡਰਾਈਵਿੰਗ ਟੈਸਟ ਤੁਹਾਡਾ ਲਿਆ ਜਾਵੇਗਾ। ਪੋਸਟ ਨੰਬਰ 3 ਜੀ, ਪੇਂਟਰ ਦੀ ਪੋਸਟ ਹੈ ਜੀ। ਇੰਟਰਵਿਊ ਡੇਟ ਹੈ ਜੀ 8/5/2025 ਤੁਹਾਡਾ ਇੰਟਰਵਿਊ ਹੋਵੇਗਾ ਜੀ। ਵਿੱਦਿਅਕ ਯੋਗਤਾ ਜੀ, 12ਵੀਂ ਕਲਾਸ ਤੁਸੀਂ ਪਾਸ ਕੀਤੀ ਹੈ, 2 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਸੰਬੰਧਿਤ ਫੀਲਡ ਦਾ। ਉਮਰ ਹੱਦ ਜੀ 30 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ ਇੱਕ, 23,220 ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਪੋਸਟ ਨੰਬਰ 4 ਜੀ, ਹਾਊਸਕੀਪਿੰਗ ਸੁਪਰਵਾਈਜ਼ਰ ਦੀ ਪੋਸਟ ਹੈ ਜੀ, ਫੀਮੇਲ ਦੀ। ਇੰਟਰਵਿਊ ਡੇਟ ਹੈ ਜੀ 9/5/2025 ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਕੁਆਲੀਫਿਕੇਸ਼ਨ ਹੈ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਸੈਨੇਟਰੀ ਇੰਸਪੈਕਟਰ ਦਾ ਜਾਂ ਫਿਰ ਹੋਟਲ ਮੈਨੇਜਮੈਂਟ ਦਾ, 1 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ। ਉਮਰ ਹੱਦ 40 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ ਇੱਕ, 25,510 ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਪੋਸਟ ਨੰਬਰ 5 ਜੀ, ਹਾਊਸਕੀਪਿੰਗ ਸੁਪਰਵਾਈਜ਼ਰ ਮੇਲ ਦੀ ਪੋਸਟ ਹੈ ਜੀ, ਪੋਸਟ ਹੈ ਜੀ ਇੱਕ। ਇੰਟਰਵਿਊ ਡੇਟ ਸੇਮ ਹੈ ਜੀ 9/5/2025, ਕੁਆਲੀਫਿਕੇਸ਼ਨ ਸੇਮ ਹੋਵੇਗੀ ਜੀ। 27 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਪੋਸਟ ਹੈ ਜੀ ਇੱਕ, 25,510 ਰੁਪਏ ਤੁਹਾਨੂੰ ਪੇ ਦਿੱਤੀ ਜਾਵੇਗੀ। ਜਦੋਂ ਤੁਸੀਂ ਇੰਟਰਵਿਊ ਲਈ ਜਾਣਾ ਜੀ, ਆਪਣੇ original documents, photocopy, Aadhaar card, PAN card ਅਤੇ ਕਾਸਟ ਸਰਟੀਫਿਕੇਟਸ ਇੰਟਰਵਿਊ ਦੇ ਟਾਈਮ ਆਪਣੇ ਨਾਲ ਲੈ ਕੇ ਜਾਣਾ ਜ਼ਰੂਰੀ ਹੋਵੇਗਾ ਜੀ।